ਗੁਰੂ ਨਾਨਕ ਸੱਚੇ ਪਾਤਸ਼ਾਹ ਆਪਣੀ ਮੁਬਾਰਕ ਰਸਨਾ ਤੋਂ ਬਚਨ ਕਹਿ ਰਹੇ ਆ। ਆਸਾ ਮਹੱਲਾ ਪਹਿਲਾ। ਗਾਵਹਿ ਗੀਤੇ ਚੀਤ ਅਨੀਤੇ, ਰਾਗ ਸੁਨਾਏ ਕਹਾਵਹਿ ਬੀਤੇ, ਬਿਨ ਨਾਵੈ ਮਨ ਝੂਠ ਅਨੀਤੇ। ਇਹ ਪਹਿਲਾ ਪਦ ਹੈ ਜੀ ਜਿੱਥੋਂ ਅਸ਼ਟਪਦੀ ਸ਼ੁਰੂ ਹੁੰਦੀ ਹੈ। ਸਤਿਗੁਰੂ ਜੀ ਗੱਲ ਉਹਨਾਂ ਦੀ ਅੱਜ ਕਰਦੇ ਆ ਥੋੜੀ ਜੀ ਵੀ ਜਿਹੜੇ ਮਨੁੱਖ ਉੱਪਰੋਂ ਬਹੁਤ ਜ਼ਿਆਦਾ ਸਿਆਣੇ ਹੋਣ ਦਾ ਦਿਖਾਵਾ ਕਰਦੇ ਆ, ਆਪਣੇ ਆਪ ਨੂੰ ਗਿਆਨੀ ਅਖਵਾਉਣ ਦਾ ਦਿਖਾਵਾ ਕਰਦੇ ਆ। ਭਾਵ ਉਹ ਗੱਲਾਂ ਸੱਚ ਦੀਆਂ ਵੀ ਕਰਨਗੇ, ਗੱਲਾਂ ਧਰਮ ਦੀਆਂ ਵੀ ਕਰਨਗੇ, ਗੱਲਾਂ ਨੀਤੀ ਦੀਆਂ ਕਰਨਗੇ, ਗੱਲਾਂ ਨਾਮ ਜਪਣ ਦੀਆਂ ਕਰਨਗੇ, ਗੱਲਾਂ ਗੁਰਮੁਖਤਾਈ ਦੀਆਂ ਕਰਨਗੇ। ਪਰ ਜੇ ਉਹ ਗੱਲਾਂ ਗੁਰਮੁਖਤਾਈਆਂ ਦੀਆਂ ਕਰਦੇ ਆ, ਉਹਨਾਂ ਦੇ ਮੁਖ ਵਿੱਚੋਂ ਨਿਕਲਣ ਵਾਲੇ ਬੋਲ ਹੀ ਗੁਰਮੁਖਾਂ ਵਾਲੇ ਹੁੰਦੇ ਆ, ਕਰਮ ਨਹੀਂ ਹੁੰਦੇ। ਮੁਖ ਤੋਂ ਸੱਚ ਹੈ, ਅੰਦਰ ਝੂਠ ਹੈ। ਮੁਖ ਤੋਂ ਧਰਮ ਦੀ ਬਾਤ ਹੈ ਤੇ ਅੰਦਰੋਂ ਅਧਰਮ ਨਾਲ ਭਰੇ ਪਏ ਆ। ਮੇਰੇ ਸੱਚੇ ਪਾਤਸ਼ਾਹ ਜੀ ਆਖਦੇ ਆ, ਗਾਵਹਿ ਗੀਤੇ ਚੀਤ ਅਨੀਤੇ। ਗਾਵ ਮੁਖ ਤੋਂ ਗਾਉਂਦੇ ਤੇ ਰੱਬ ਦੀਆਂ ਗੱਲਾਂ ਵਾਂ, ਪਰ ਮਹਾਰਾਜ ਕਹਿਣ ਲੱਗੇ ਜਿਹੜਾ ਉਹਨਾਂ ਦਾ ਚਿੱਤ ਹੈ ਉਸ ਚਿੱਤ ਵਿੱਚ ਅਨੀਤੀ ਭਰੀ ਪਈ ਹੈ, ਨੀਤੀ ਨਹੀਂ, ਚਿੱਤ ਵਿੱਚ ਅਨੀਤੀ ਭਰੀ ਪਈ ਹੈ। ਭਾਵ ਚਿੱਤ ਉਹਨਾਂ ਦਾ ਕੁਕਰਮਾਂ ਵਾਲੇ ਪਾਸੇ ਲੱਗਾ ਹੋਇਆ ਹੈ, ਚੰਗੇ ਕਰਮਾਂ ਵਾਲੇ ਪਾਸੇ ਨਹੀਂ। ਮਨ ਉਹਨਾਂ ਦਾ ਮੈਲਾ ਹੈ, ਪਰ ਉਹਨਾਂ ਦੇ ਜਿਹੜੇ ਬੋਲ ਨੇ, ਉਹਨਾਂ ਦੀਆਂ ਜਿਹੜੀਆਂ ਗੱਲਾਂ ਨੇ, ਉਹ ਧਾਰਮਿਕ ਬੰਦੇ ਵਾਲੀਆਂ ਨੇ ਜਾਂ ਇੱਕ ਸਿਆਣੇ ਸਨਮੁਖ ਗੁਰਮੁਖ ਬੰਦੇ ਵਾਲੀਆਂ ਨੇ। ਮਹਾਰਾਜ ਕਹਿਣ ਲੱਗੇ ਇਹ ਕੇਵਲ ਤੇ ਕੇਵਲ ਇਸ ਸੰਸਾਰ ਨੂੰ ਇੱਕ ਭਰਮ ਵਿੱਚ ਪਾਉਣ ਲਈ ਕੀਤਾ ਜਾਂਦਾ ਹੈ ਤੇ ਇਹੋ ਜਿਹੇ ਮਨੁੱਖ ਕਦੀ ਵੀ ਰੱਬ ਦੇ ਦਰ ਤੇ ਪ੍ਰਵਾਨ ਨਹੀਂ ਹੁੰਦੇ, ਕਦੀ ਇਹੋ ਜਿਹੇ ਮਨੁੱਖ ਸਤਿਗੁਰ ਨੂੰ ਭਾਉਣਗੇ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਗਾਵਹਿ ਗੀਤੇ ਚੀਤ ਅਨੀਤੇ। ਜਬ ਕੀ ਚਾਹੀਦਾ ਤੇ ਇਹ ਸੀ ਕਿ ਜੋ ਮੁਖ ਤੇ ਹੋਵੇ ਉਹੀ ਚਿੱਤ ਵਿੱਚ ਹੋਵੇ, ਹਨਾ? ਜੋ ਤੁਸੀਂ ਮੁਖ ਤੋਂ ਕਹਿ ਰਹੇ ਹੋ ਉਹੀ ਤੁਹਾਡੇ ਅੰਦਰ ਹੋਣਾ ਚਾਹੀਦਾ, ਉਹੀ ਤੁਹਾਡੇ ਚਿੱਤ ਵਿੱਚ ਹੋਣਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਪਰ ਸੰਸਾਰ ਵਿੱਚ ਬਹੁਤਾਤ ਦੁਨੀਆ ਇਸ ਤਰੀਕੇ ਦੀ ਹੈ, ਉਹ ਮੁਖ ਤੋਂ ਕਹਿੰਦੀ ਕੁਝ ਹੋਰ ਹੈ ਅੰਦਰ ਤੋਂ ਕੁਝ ਹੋਰ ਹੈ। ਜ਼ਿਆਦੇ ਤੇ ਇਹੋ ਜਿਹਾ ਜੀ ਸੰਸਾਰ ਤੇ। ਮਹਾਰਾਜ ਨੇ ਉਹਨਾਂ ਦੀ ਬਾਤ ਕੀਤੀ ਹੈ ਕਿ ਗਾਵਹਿ ਗੀਤੇ ਚੀਤ ਅਨੀਤੇ। ਗੁਰਬਾਣੀ ਦਾ ਇੱਕ ਬਚਨ ਹੈ, ਸਤਿਗੁਰੂ ਜੀ ਕਹਿਣ ਲੱਗੇ, ਹਰ ਜਸ ਸੁਨਹਿ ਨਾ ਹਰ ਗੁਣ ਗਾਵਹਿ, ਬਾਤਨ ਹੀ ਅਸਮਾਨ ਗਿਰਾਵਹਿ। ਮਹਾਰਾਜ ਕਹਿਣ ਲੱਗੇ, ਕਦੀ ਉਹਨਾਂ ਨੇ ਮਨ ਚਿੱਤ ਕਰਕੇ ਨਾ ਵਾਹਿਗੁਰੂ ਨੂੰ ਗਾਇਆ ਹੈ, ਨਾ ਕਦੀ ਸੁਣਿਆ, ਨਾ ਉਹਦਾ ਨਾਮ ਜਪਿਆ, ਪਰ ਗੱਲਾਂ ਇਹੋ ਜਿਹੀਆਂ ਬੰਦੇ ਕਰਦੇ, ਇੰਜ ਲੱਗਦਾ ਵੀ ਜਿਵੇਂ ਹੁਣ ਆਸਮਾਨ ਨੂੰ ਧਰਤੀ ਤੇ ਲੈ ਆਉਣਗੇ, ਰੱਬ ਨੂੰ ਹੇਠਾਂ ਲੈ ਆਉਣਗੇ ਬੰਦੇ। ਇਹੋ ਜਿਹੀਆਂ ਰੱਬ ਦੀਆਂ ਗੱਲਾਂ ਕਰਦੇ ਆ। ਹਰ ਜਸ ਸੁਨਹਿ ਨਾ ਹਰ ਗੁਣ ਗਾਵਹਿ, ਬਾਤਨ ਹੀ ਅਸਮਾਨ ਗਿਰਾਵਹਿ, ਐਸੇ ਲੋਗਨ ਸਿਉ ਕਿਆ ਕਹੀਐ। ਮਹਾਰਾਜ ਕਹਿਣ ਲੱਗੇ, ਉਹ ਜਿਹੇ ਲੋਕਾਂ ਦੀਆਂ ਕੀ ਗੱਲਾਂ ਕਰਨੀਆਂ ਨੇ। ਜਿਨ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਐ। ਇਹੋ ਜਿਹਾ ਬੰਦਿਆਂ ਤੋਂ ਦੂਰ ਹੀ ਰਹਿਣਾ ਚਾਹੀਦਾ। ਇਹੋ ਜਿਹਿਆਂ ਤੋਂ ਬਚ ਕੇ ਰਹਿਣਾ ਚਾਹੀਦਾ, ਇਹੋ ਜਿਹਿਆਂ ਤੋਂ ਜ਼ਿੰਦਗੀ ਤੋਂ ਕਿਨਾਰਾ ਕਰਨਾ ਚਾਹੀਦਾ। ਮਹਾਰਾਜ ਜੀ ਆਖਦੇ ਆ, ਇਹ ਇਹੋ ਜਿਹੇ ਕਿਰਦਾਰ ਰੱਖਦੇ ਆ ਵੀ ਗੱਲੀ ਅਸੀਂ ਚੰਗੀਆਂ, ਆਚਾਰੀ ਬੁਰੀਆਂ ਹਾਂ, ਮਨੋਂ ਕੁਸੁੱਦਾਂ ਕਾਲੀਆਂ, ਬਾਹਰੋਂ ਚਿਟਵੀਆਂ ਹਾਂ। ਮਹਾਰਾਜ ਕਹਿਣਗੇ ਮਨ ਕਾਲਾ ਹੈ, ਬਾਹਰੋਂ ਨਿਰਮਲਤਾਈ ਦਾ ਦਿਖਾਵਾ ਜ਼ਿਆਦਾ ਹੁੰਦਾ ਹੈ। ਸਾਧ ਸੰਗਤ, ਨਾਮ ਉਹ ਜਪਿਆ ਪ੍ਰਵਾਨ ਹੈ ਜਿਹੜਾ ਨਾਮ ਤੁਸੀਂ ਮਨ ਚਿੱਤ ਕਰਕੇ ਜਪਦੇ ਹੋ। ਵੇਖੋ, ਜਿਹੜੀ ਰੂਹਾਨੀਅਤ ਹੈ, ਰੂਹਾਨੀਅਤ ਵਿੱਚ ਜਿੰਨੀ ਤੁਹਾਡੀ ਸੁਰਤ ਟਿਕੇਗੀ, ਜਿੰਨਾ ਤੁਹਾਡਾ ਮਨ ਟਿਕੇਗਾ, ਜਿੰਨੀ ਤੁਹਾਡੀ ਲਿਵ ਲੀਨ ਹੋਏਗੀ, ਓਨਾ ਤੁਸੀਂ ਰੂਹਾਨੀਅਤ ਵਿੱਚ ਕਾਮਯਾਬ ਹੋਵੋਗੇ। ਇਹ ਧਰਮ ਦੀ ਦੁਨੀਆ ਵਿੱਚ ਜਿੰਨਾ ਤੁਹਾਡਾ ਮਨ ਨਿਰਮਲ ਹੁੰਦਾ ਜਾਏਗਾ, ਓਨਾ ਮਨ ਟਿਕਦਾ ਜਾਏਗਾ। ਵਿਕਾਰੀ ਮਨ, ਮੈਲ ਦਾ ਭਰਿਆ ਮਨ ਕਦੀ ਵੀ ਸਥਿਰ ਨਹੀਂ ਹੋ ਸਕਦਾ। ਯਾਦ ਰੱਖਿਓ, ਜਿਹੜਾ ਮਨ ਮੈਲਾ ਹੈ, ਵਿਕਾਰ ਨਾਲ ਭਰਿਆ, ਉਹ ਕਦੀ ਸਥਿਰ ਨਹੀਂ ਹੋ ਸਕੇਗਾ। ਉਸ ਮਨ ਵਿੱਚ ਬਾਰ-ਬਾਰ ਇਹ ਭੈੜੇ ਖਿਆਲ ਹੀ ਆਉਣਗੇ, ਬਾਰ-ਬਾਰ ਬੰਦੇ ਦੇ ਮਨ ਵਿੱਚ ਕੋਝੀਆਂ ਹਰਕਤਾਂ ਹੀ ਸੁੱਝਣਗੀਆਂ। ਕਿਉਂਕਿ ਸਿੱਧੀ ਜਿਹੀ ਬਾਤ ਹੈ ਜੀ, ਜਿੰਨੀ ਮਨੁੱਖ ਦੀ ਭੈੜੀ ਮੱਤ ਹੋਏਗੀ, ਵੈਸੇ ਹੀ ਉਹਦੀ ਸੋਚ, ਵੈਸੇ ਹੀ ਉਹਦੇ ਕਰਮ ਹੋਣਗੇ। ਸਭ ਕੁਝ ਮੱਤ ਤੇ ਡਿਪੈਂਡ ਕਰਦਾ ਤੁਹਾਡੀ।
ਜੇ ਤੁਹਾਡੀ ਮੱਤ ਬੜੀ ਉੱਚੀ ਤੇ ਸੁੱਚੀ ਹੈ, ਨਿਰਮਲ ਹੈ, ਜੇ ਤੁਹਾਡਾ ਕਿਤੇ ਮਨ ਥੋੜੀ ਬਹੁਤੀ ਖਰਾਬੀ ਵੀ ਕਰਦਾ ਹੈ ਨਾ, ਮੱਤ ਉਹ ਤੇ ਕਾਬੂ ਕਰ ਲੇਗੀ। ਪਰ ਜੇ ਤੁਹਾਡੀ ਮੱਤ ਬਿਲਕੁਲ ਭੈੜੀ ਹੈ, ਮੱਤ ਬਿਲਕੁਲ ਮੈਲੀ ਹੈ, ਤੇ ਸਾਧ ਸੰਗਤ ਮਨ ਬਿਲਕੁਲ ਫਿਰ, ਕਿਉਂਕਿ ਮਨ ਤੇ ਮੌਕਾ ਭਾਲਦਾ ਰਹਿੰਦਾ ਹੈ ਨਾ ਜੀ, ਮਨ ਤੇ ਹੈ ਹੀ ਬੜਾ ਚੰਚਲ ਨਾ, ਇਹਦੇ ਤੇ ਬਾਰ ਇਹ ਤੇ ਇੱਕ ਪਲ ਵਿੱਚ ਬਿਲਕੁਲ ਚੰਗਾ ਗੁਰਮੁਖਾਂ ਵਾਲੀਆਂ ਗੱਲਾਂ ਤੇ ਦੂਜੇ ਪਲ ਇਹ ਮਨਮੁਖ ਬਣ ਜਾਂਦਾ ਹੈ। ਮਨ ਦੇ ਬਾਰੇ ਕੁਝ ਨਹੀਂ ਕਿਹਾ ਜਾਂਦਾ ਹੈ, ਮਨ ਤੇ ਬੜਾ ਚੰਚਲ ਹੈ ਨਾ ਜੀ। ਪਰ ਜੇ ਤੁਹਾਡੀ ਮੱਤ ਤੁਹਾਡੀ ਮੱਤ ਬੜੀ ਬਾਣੀ ਪੜ੍ਹਦੀ ਹੈ, ਨਾਮ ਜਪਦੀ ਹੈ, ਤੁਸੀਂ ਹਮੇਸ਼ਾ ਗੁਰੂ ਵਾਲੇ ਪਾਸੇ ਤੁਰਦੇ ਹੋ, ਫਿਰ ਮਨ ਨੂੰ ਮੱਤ ਖਰਾਬੀ ਕਰਨ ਨਹੀਂ ਦਿੰਦੀ, ਕਿਉਂਕਿ ਓਨਾ ਚਿਰ ਤੱਕ ਮਨ ਕੋਈ ਕਰਮ ਨਹੀਂ ਕਰਦਾ ਜਿੰਨਾ ਚਿਰ ਤੱਕ ਮੱਤ ਦੀ ਹਾਮੀ ਨਾ ਮਿਲੇ। ਜਿੰਨਾ ਚਿਰ ਮੱਤ ਪ੍ਰਵਾਨਗੀ ਨਾ ਨਾ ਦਵੇ ਮਨ ਨੂੰ, ਇਹ ਕਰਮ ਨਹੀਂ ਕਰ ਸਕਦਾ ਮਨ ਓਨਾ ਚਿਰ ਨਾ। ਤਾਂ ਹੀ ਗੁਰੂ ਸਾਹਿਬ ਜੀ ਨੇ ਜਦੋਂ ਵੀ ਸਾਡੀ ਅਰਦਾਸ ਦਿੱਤੀ, ਸਾਡੇ ਵਿਦਵਾਨਾਂ ਨੇ, ਗੁਣੀ ਜਨਾਂ ਨੇ, ਹਨਾ, ਦਾਨਿਸ਼ਮੰਦ ਬੰਦਿਆਂ ਨੇ, ਉਹਨਾਂ ਨੇ ਇਸ ਅਰਦਾਸ ਵਿੱਚ ਸ਼ਬਦ ਜੋੜੇ, ਮਨ ਦਾ ਵੀ ਜੋੜਿਆ ਤੇ ਮੱਤ ਦਾ ਵੀ ਜੋੜਿਆ। ਤੇ ਉਹਨਾਂ ਨੇ ਜੋੜਨ ਲੱਗੇ ਸ਼ਬਦ ਗੱਲ ਦਾ ਖਾਸ ਧਿਆਨ ਰੱਖਿਆ ਵੀ ਮਨ ਕਿੱਥੇ ਚਾਹੀਦਾ ਤੇ ਮੱਤ ਕਿੱਥੇ ਚਾਹੀਦੀ ਹੈ ਨਾ। ਅਸੀਂ ਅਰਦਾਸ ਵਿੱਚ ਬਚਨ ਪੜ੍ਹਦੇ ਹਾਂ ਕਿ ਤੁਹਾਡੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਜੇ ਮੱਤ ਉੱਚੀ ਰਹੇਗੀ ਤੇ ਮਨ ਤੇ ਕੰਟਰੋਲ ਕਰ ਸਕੇਗੀ, ਪਰ ਜੇ ਮੱਤ ਵੀ ਨੀਵੀਂ ਹੈ ਤੇ ਮਨ ਪਹਿਲਾਂ ਵਿਕਾਰਾਂ ਕਰਕੇ ਨੀਵਾਂ ਹੈ, ਫਿਰ ਦੋਵੇਂ ਰਲ ਜਾਂਦੇ ਆ। ਇਹ ਫਿਰ ਖੇਡ ਐਵੇਂ ਹੁੰਦੀ ਹੈ ਵੀ ਚੋਰ ਤੇ ਰਖਵਾਲਾ ਦੋਵੇਂ ਰਲ ਕੇ ਫਿਰ ਉਸ ਘਰ ਨੂੰ ਲੁੱਟਣ ਤੋਂ ਨਹੀਂ ਕੋਈ ਬਚਾ ਸਕਦਾ। ਜੇ ਇਸ ਘਰ ਨੂੰ ਚੋਰ ਲੁੱਟਣ ਆਇਆ ਹੈ ਤੇ ਜਿਹੜਾ ਰਖਵਾਲੇ ਤੇ ਪਹਿਰੇਦਾਰ ਬੈਠੇ, ਦੋਵੇਂ ਆਪਸ ਵਿੱਚ ਰਲ ਜਾਣ, ਫਿਰ ਉਸ ਘਰ ਨੂੰ ਥੋੜਾ ਬਚਾਇਆ ਜਾ ਸਕਦਾ ਹੈ। ਬਿਲਕੁਲ ਇਸੇ ਤਰ੍ਹਾਂ ਮਨ ਤੇ ਮੱਤ, ਸਾਧ ਸੰਗਤ, ਜੇ ਮੱਤ ਤੁਹਾਡੀ ਬਿਲਕੁਲ ਉੱਚੀ ਤੇ ਸੁੱਚੀ ਹੈ, ਨਿਰਮਲ ਹੈ, ਮਨ ਜੇ ਕਦੇ ਖਰਾਬੀ ਵੀ ਕਰੇਗਾ ਤੇ ਮੱਤ ਇਹ ਤੇ ਲਗਾਮ ਕੱਸ ਲੈਂਦੀ ਹੈ। ਮੱਤ ਨਹੀਂ ਕਹਿੰਦੀ ਆਪਾਂ ਨਹੀਂ। ਗੁਰੂ ਸਾਹਿਬ ਨੇ ਤਾਂ ਹੀ ਤੇ ਬਚਨ ਕਿਹਾ ਸੀ, ਗੁਰ ਕੀ ਮੱਤ ਤੂੰ ਲੇਹ ਇਆਣੇ, ਭਗਤ ਬਿਨਾਂ ਬੋ ਡੂਬੇ ਸਿਆਣੇ। ਕਹਿ ਦਿੱਤਾ ਵੱਡੇ ਵੱਡੇ ਸਿਆਣੇ ਡੁੱਬ ਗਏ ਆ, ਵਿਦਵਾਨ ਬੰਦੇ ਜਿਹੜੇ ਆਪਣੇ ਆਪ ਨੂੰ ਵੱਡੇ ਅਖਵਾਉਂਦੇ ਸਨ ਕਿ ਸਾਡੇ ਵਰਗੀ ਮੱਤ ਕਿਸੇ ਦੀ ਨਹੀਂ, ਸਾਡੇ ਵਰਗਾ ਸਿਆਣਾ ਕੋਈ ਨਹੀਂ। ਹਜ਼ੂਰ ਕਹਿਣ ਲੱਗੇ ਜਦੋਂ ਗੁਰੂ ਦੀ ਮੱਤ ਆ ਜਾਂਦੀ ਹੈ, ਪਾ ਚੰਗੀ ਮੱਤ, ਨਿਰਮਲ ਮੱਤ ਹੈ ਨਾ, ਮਹਾਰਾਜ ਕਹਿਣ ਲੱਗੇ ਫਿਰ ਬੰਦਾ ਇਸ ਭਵ ਸਾਗਰ ਤੋਂ ਤਰ ਜਾਂਦਾ, ਕਿਉਂਕਿ ਉਹ ਮਨ ਨੂੰ ਰੱਬ ਵਾਲੇ ਪਾਸੇ ਜੋੜ ਲੈਂਦਾ ਹੈ। ਗੁਰੂ ਸਾਹਿਬ ਜੀ ਨੇ ਤਾਂ ਹੀ ਗੁਰਬਾਣੀ ਵਿੱਚ ਬਾਰ-ਬਾਰ ਗੁਰੂ ਕੀ ਮੱਤ ਵਾਲਾ ਹੋਣ ਦੀ ਗੱਲ ਕੀਤੀ ਹੈ।
ਕਿ ਤੂੰ ਆਪਣੇ ਮਨ ਦੀ ਮੱਤ ਪਿੱਛੇ ਨਾ ਤੁਰ, ਤੂੰ ਗੁਰੂ ਦੀ ਮੱਤ ਪਿੱਛੇ ਤੁਰਨਾ ਹੈ। ਇਸ ਕਰਕੇ ਹੁਣ ਜਿਹੜੇ ਬੰਦੇ ਮੁਖ ਤੋਂ ਗੱਲਾਂ ਵੱਡੀਆਂ ਵੱਡੀਆਂ ਕਰਦੇ ਆ, ਉਹਨਾਂ ਦੀ ਮੱਤ ਵੀ ਮੈੜੀ ਹੈ ਤੇ ਉਹਨਾਂ ਦਾ ਮਨ ਵੀ ਮੈਲਾ ਹੈ। ਦੋਵੇਂ ਚੀਜ਼ਾਂ ਬਿਲਕੁਲ ਬਰਾਬਰ ਆ, ਉਹਨਾਂ ਨੂੰ ਨਹੀਂ ਕੋਈ ਬਚਾ ਸਕਦਾ ਹਨਾ। ਇਹ ਤੇ ਕਿਤੇ ਗੁਰੂ ਤਰਸ ਖਾਏ ਤੇ ਤਾਂ ਬਚਦੇ ਆ। ਹਜ਼ੂਰ ਨੇ ਤਾਂ ਹੀ ਗੱਲ ਕੀਤੀ, ਗਾਵਹਿ ਗੀਤੇ ਚੀਤ ਅਨੀਤੇ, ਰਾਗ ਸੁਣਾਏ ਕਹਾਵਹਿ ਬੀਤੇ। ਰਾਗ ਸੁਣਾਏ ਦੀ ਰਾਗ ਇੱਥੇ ਸੰਗੀਤ ਨਾਲ ਸੰਬੰਧ ਨਹੀਂ ਹੈ। ਇੱਥੇ ਰਾਗ ਸੁਣਾਏ ਵੀ ਆਹ ਰਾਗ ਪੜ੍ਹ ਕੇ ਸੁਣਾਇਆ ਹਨਾ, ਫਲਾਣਾ ਰਾਗ ਗਾਇਆ ਨਹੀਂ। ਇੱਥੇ ਰਾਗ ਸੁਣਾਏ ਤੋਂ ਭਾਵ ਹੈ ਜਿਵੇਂ ਇਹ ਵਿਕਾਰ ਨੇ, ਰਾਗ ਹੈ, ਦਵੇਖ ਹੈ ਹਨਾ। ਮਹਾਰਾਜ ਕਹਿਣ ਲੱਗੇ ਮੁਖ ਤੋਂ ਗੱਲਾਂ ਤੇ ਕਰਨਗੇ ਬੰਦੇ ਮਨਮੁਖ ਰਾਗ ਦੀਆਂ, ਵੀ ਅਸੀਂ ਰਾਗ ਦਵੈਖ ਤੋਂ ਬਚੇ ਹੋਏ ਹਾਂ ਹਨਾ। ਇਹ ਗੱਲਾਂ ਕਰਨ, ਅਸੀਂ ਈਰਖਾ ਤੋਂ ਬਚੇ ਹੋਏ ਹਾਂ, ਅਸੀਂ ਵਿਕਾਰਾਂ ਤੋਂ ਬਚੇ ਹੋਏ, ਗੱਲਾਂ ਇਹ ਕਰਨਗੇ। ਪਰ ਕਹਾਵ ਹੈ ਬੀਤੇ। ਮਹਾਰਾਜ ਕਹਿਣ ਲੱਗੇ ਪਰ ਉਹਨਾਂ ਦੇ ਜੀਵਨ ਵਿੱਚ ਸਭ ਕੁਝ ਢਲਿਆ ਹੋਇਆ ਹੈ। ਉਹ ਦਵੈਖ ਵੀ ਬੜਾ ਕਮਾਉਂਦੇ ਆ, ਈਰਖਾ ਦੇ ਭਰੇ ਹੋਏ ਆ, ਅੰਦਰ ਵਿਕਾਰ ਵੀ ਬਹੁਤ ਜ਼ਿਆਦੇ ਆ, ਪਰ ਮੁੱਖ ਤੋਂ ਤੁਹਾਨੂੰ ਦੂਜਿਆਂ ਨੂੰ ਕਹਿਣਗੇ ਯਾਰ ਅਸੀਂ ਤੇ ਇਹਨਾਂ ਤੋਂ ਬਚੇ ਹੋਏ ਆ, ਸਾਡੇ ਤੇ ਕੋਈ ਈਰਖਾ ਨਹੀਂ, ਨਾ ਆਪਣੇ ਚ ਹਉਮੈ ਵਾ, ਨਾ ਲਾਲਚ ਹੈ। ਪਰ ਸਭ ਤੋਂ ਜ਼ਿਆਦਾ ਵਿਕਾਰ ਉਹਨਾਂ ਦੇ ਜੀਵਨ ਵਿੱਚ ਹੀ ਹੁੰਦੇ ਆ। ਮਹਾਰਾਜ ਕਹਿਣ ਲੱਗੇ ਜੋ ਜੀਵਨ ਤੇ ਬੀਤਿਆ ਹੋਇਆ ਉਹ ਨਹੀਂ ਦੱਸਣਗੇ, ਉਹ ਉਹ ਉਹੀ ਦੱਸਣਗੇ ਤਾਂ ਕਿ ਅਸੀਂ ਸੰਸਾਰ ਵਿੱਚ ਚੰਗੇ ਮਨੁੱਖਾਂ ਦੀ ਕਤਾਰ ਵਿੱਚ ਖੜੇ ਹੋ ਸਕੀਏ। ਹਜ਼ੂਰ ਕਹਿਣ ਲੱਗੇ ਇਸ ਕਰਕੇ ਦੁਨੀਆ ਨੂੰ ਤੇ ਚਲੋ ਭਰਮਾਇਆ ਜਾ ਸਕਦਾ ਹੈ, ਪਰ ਰੱਬ ਨੂੰ ਥੋੜਾ ਭਰਮਾਇਆ ਜਾ ਸਕਦਾ ਨਾ ਜੀ। ਰੱਬ ਨੇ ਤੇ ਸਭ ਕੁਝ ਦੇਖ ਲੈਣਾ, ਤੂੰ ਕਿਹੋ ਜਿਹਾ ਅੰਦਰੋਂ ਹੈ, ਤੇਰੇ ਅੰਦਰ ਕੀ ਚੱਲਦਾ ਪਿਆ, ਤੇਰੇ ਅੰਦਰ ਕੀ ਤੂੰ ਸੋਚਦਾ ਪਿਆ, ਤੇਰੇ ਅੰਦਰ ਫੁਰਨੇ ਕੀ ਉੱਠਦੇ ਪਏ ਆ। ਰੱਬ ਤੋਂ ਨਹੀਂ ਕੋਈ ਦਿਲ ਲੁਕੋਇਆ ਜਾ ਸਕਦਾ ਜੀ। ਰੱਬ ਤੇ ਇੱਕ ਸ਼ੀਸ਼ਾ ਹੈ ਜੀ ਇੱਕ। ਤੁਸੀਂ ਜਦੋਂ ਹੀ ਗੁਰੂ ਸਾਹਿਬ ਜੀ ਦੇ ਸਾਹਮਣੇ ਆ ਕੇ ਖੜੇ ਹੁੰਦੇ ਹੋ ਨਾ, ਮੇਰੇ ਮਾਲਕ ਉਹਦੇ ਸਾਹਮਣੇ ਤੁਹਾਡਾ ਸਭ ਕੁਝ ਅੰਦਰ ਆ ਜਾਂਦਾ ਹੈ। ਤੁਸੀਂ ਅੰਦਰੋਂ ਕਿਹੋ ਜਿਹੇ ਹੋ, ਤੁਹਾਡੇ ਅੰਦਰ ਸੋਚ ਕੀ ਹੈ, ਖਿਆਲ ਕੀ ਚੱਲਦੇ ਪਏ ਆ, ਤੁਹਾਡੇ ਫੁਰਨੇ ਕੀ ਉੱਠਣੇ ਆ, ਇੱਥੋਂ ਤੱਕ ਮਹਾਰਾਜ ਬੁੱਝ ਲੈਂਦਾ ਹੈ। ਜਿਹੜੇ ਫੁਰਨੇ ਅਜੇ ਆਏ ਵੀ ਨਹੀਂ, ਉਹ ਵੀ ਗੁਰੂ ਜਾਣਦਾ ਵੀ ਤੇਰੇ ਅੰਦਰੋਂ ਫੁਰਨਾ ਉੱਠਣਾ ਕੀ ਹੈ। ਇਸ ਕਰਕੇ ਗੁਰੂ ਸਮਰੱਥ ਹੈ। ਗੁਰੂ ਸਾਹਿਬ ਜੀ ਦੇ ਅੱਗੇ ਦੁਨੀਆ ਨੂੰ ਭਰਮਾਇਆ ਜਾ ਸਕਦਾ, ਪਰ ਗੁਰੂ ਨੂੰ ਕਦੀ ਭਰਮਾਇਆ ਨਹੀਂ ਜਾ ਸਕਦਾ। ਤੇ ਜਿਹੜੇ ਬੰਦੇ ਗੁਰੂ ਜੀ ਨੂੰ ਵੀ ਭਰਮਾਉਣ ਦੀ ਕੋਸ਼ਿਸ਼ ਕਰਦੇ ਆ, ਸਾਧ ਸੰਗਤ, ਉਹਨਾਂ ਦਾ ਫਿਰ ਬੇੜਾ ਕਦੀ ਨਹੀਂ ਬੰਨੇ ਲੱਗ ਸਕਦਾ। ਮਹਾਰਾਜ ਅੱਜ ਉਹਨਾਂ ਦੀ ਗੱਲ ਕਰਦੇ ਆ, ਗਾਵਹਿ ਗੀਤੇ ਚੀਤ ਅਨੀਤੇ, ਰਾਗ ਸੁਨਾਏ ਕਹਾਵਹਿ ਬੀਤੇ, ਬਿਨ ਨਾਵੈ ਮਨ ਝੂਠ ਅਨੀਤੇ। ਮਹਾਰਾਜ ਕਹਿਣ ਲੱਗੇ, ਜਿੰਨਾ ਚਿਰ ਤੁਹਾਡੀ ਜ਼ਿੰਦਗੀ ਵਿੱਚ ਨਾਮ ਨਹੀਂ ਨਾ, ਤੁਸੀਂ ਝੂਠ ਨੂੰ ਹੀ ਕਮਾਉਂਦੇ ਰਹੇ ਹੋ ਤੇ ਮਾੜੇ ਕਰਮਾਂ ਦੀਆਂ ਪੰਡਾਂ ਸਿਰ ਤੇ ਬੰਨ੍ਹ ਕੇ ਤੁਰਦੇ ਰਹੇ ਹੋ। ਗੱਲ ਨਾਮ ਨਾਲ ਤੋਂ ਅੱਗੇ ਤੁਰਨੀ ਸੀ, ਪਰ ਨਾਮ ਦੀਆਂ ਗੱਲਾਂ ਕੀਤੀਆਂ, ਨਾਮ ਜਪਿਆ ਨਹੀਂ ਉਹਨਾਂ ਨੇ। ਵੇਖੋ ਨਾਮ ਦੀਆਂ ਗੱਲਾਂ, ਇੱਕ ਕਬਿਤ ਹੈ ਜੀ ਭਾਈ ਗੁਰਦਾਸ ਸਾਹਿਬ ਜੀ ਦਾ ਇੱਕ। ਉਹ ਕਹਿੰਦੇ ਆ, ਮੰਨ ਲਓ ਕਿਸੇ ਨੇ ਕਿਸੇ ਨੂੰ ਪਿਆਸ ਲੱਗੀ ਹੈ ਤੇ ਉਹਨੇ ਪਿਆਸ ਬੁਝਾਉਣੀ ਹੈ, ਪਿਆਸ ਬੁਝਦੀ ਹੈ ਪਾਣੀ ਨਾਲ, ਤੇ ਜੇ ਮੁਖ ਮੂੰਹ ਤੋਂ ਕਹੀ ਜਾਵੇ ਪਾਣੀ ਪਾਣੀ ਪਾਣੀ, ਕੀ ਪਿਆਸ ਬੁੱਝ ਜੇਗੀ? ਨਹੀਂ ਨਾ, ਪਾਣੀ ਪੀਣਾ ਪੈਣਾ ਹੈ, ਪਿਆਸ ਤਾਂ ਬੁੱਝੇਗੀ ਨਾ। ਜੇ ਉਹਨੇ ਮੰਨ ਲਓ ਸਵਾਦ ਲੈਣਾ ਖੰਡ ਦਾ, ਤੇ ਮੂੰਹ ਤੋਂ ਖੰਡ ਖੰਡ ਕਹੀ ਜਾਵੇ, ਕੀ ਸਵਾਦ ਆ ਜਾਏਗਾ ਖੰਡ ਦਾ? ਖੰਡ ਖਾਣੀ ਪੈਣੀ ਹੈ ਨਾ। ਜੋ ਮੁਖ ਤੋਂ ਕਹੀ ਜਾਵੇ ਮੰਜ਼ਿਲ ਤੇ ਪਹੁੰਚਣਾ, ਮੰਜ਼ਿਲ ਤੇ ਪਹੁੰਚਣਾ, ਪਰ ਤੁਰੇ ਨਾ, ਕਿ ਮੰਜ਼ਿਲ ਤੇ ਪਹੁੰਚ ਜਾਏਗਾ? ਨਹੀਂ ਪਹੁੰਚੇਗਾ ਨਾ। ਬਿਲਕੁਲ ਉਵੇਂ ਮਹਾਰਾਜ ਕਹਿਣ ਲੱਗੇ, ਬਿਨ ਨਾਵੈ, ਜਿੰਨਾ ਚਿਰ ਤੱਕ ਤੂੰ ਨਾਮ ਕਮਾਉਂਦਾ ਨਹੀਂ, ਨਾਮ ਜਪਦਾ ਨਹੀਂ ਨਾ, ਤੂੰ ਝੂਠ ਹੀ ਕਮਾਈ ਜਾਂਦਾ, ਵਿਕਾਰ ਹੀ ਖੱਟੀ ਜਾਂਦਾ, ਓਨਾ ਚਿਰ ਤੱਕ ਤੂੰ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਇਸ ਕਰਕੇ ਸਤਿਗੁਰੂ ਜੀ ਸਮਝਾਉਂਦੇ ਆ, ਨਾਮ ਕਹਿਣ ਦੀ ਬਾਤ ਨਹੀਂ ਹੈ, ਨਾਮ ਕਮਾਉਣ ਦੀ ਬਾਤ ਹੈ। ਵੈਸੇ ਜਿਹੜਾ ਧਰਮ ਹੈ, ਧਰਮ ਕਹਿਣ ਸੁਣਨ ਦਾ ਘੱਟ ਹੈ, ਧਰਮ ਕਮਾਉਣ ਦਾ ਵਿਸ਼ਾ ਜ਼ਿਆਦਾ ਹੈ। ਧਰਮ ਦੀ ਦੁਨੀਆ ਪ੍ਰੈਕਟੀਕਲ ਤੇ ਬਲੀਵ ਕਰਦੀ ਹੈ, ਕਹਿਣ ਸੁਣਨ ਤੇ ਘੱਟ ਬਲੀਵ ਕਰਦੀ ਹੈ। ਜਿਹੜੇ ਸੰਤ ਜਨ ਫਕੀਰ ਹੁੰਦੇ ਆ, ਉਹ ਜ਼ਿਆਦੀਆਂ ਗੱਲਾਂ ਕਰਦੇ ਨੇ ਤੁਹਾਨੂੰ ਨਜ਼ਰ ਉਹ ਉਹ ਕਮਾਉਂਦੇ ਆ ਬੰਦੇ, ਉਹ ਉਹ ਕਮਾਈ ਕਰਦੇ ਆ। ਜਿਹੜਾ ਬੰਦਾ ਜਿੰਨੀਆਂ ਜ਼ਿਆਦੀਆਂ ਗੱਲਾਂ ਕਰਦਾ ਹੈ ਨਾ ਜੀ, ਉਹ ਓਨਾ ਜ਼ਿਆਦਾ ਅੰਦਰੋਂ ਕਮਜ਼ੋਰ ਹੁੰਦਾ ਹੈ। ਧਰਮ ਧਰਮ ਦੇ ਇੱਕ ਵਿਸ਼ੇ ਵਿੱਚ ਓਨਾ ਕਮਜ਼ੋਰ ਹੋਏਗਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਬਿਨ ਨਾਵੈ ਮਨ ਝੂਠ ਅਨੀਤੇ, ਪਰਮਾਤਮਾ ਦੇ ਨਾਮ ਤੋਂ ਬਗੈਰ ਭਾਈ ਤੇਰਾ ਮਨ ਝੂਠ ਦੇ ਨਾਲ, ਕੁਕਰਮਾਂ ਨਾਲ ਭਰਿਆ ਪਿਆ। ਫਿਰ ਕਹਿੰਦੇ ਆ, ਕਹਾਂ ਚਲੋ ਮਨ ਰਹੋ ਘਰੇ, ਹੇ ਮੇਰਿਆ ਮਨਾ ਤੂੰ ਕਿੱਥੇ ਭਟਕਦਾ ਫਿਰਦਾ? ਤੂੰ ਕਦੀ ਕਿੱਧਰ ਜਾਣਾ, ਤੂੰ ਕਦੀ ਕਿੱਧਰ ਜਾਣਾ, ਤੂੰ ਆਪਣੇ ਨਿੱਜ ਘਰ ਵਿੱਚ ਟਿਕ। ਮਨ ਨੂੰ ਕਹਿੰਦੇ ਆ, ਕਹਾਂ ਚਲੋ ਮਨ ਰਹੋ ਘਰੇ, ਗੁਰਮੁਖ RAM ਨਾਮ ਤ੍ਰਿਪਤਾਸੇ, ਖੋਜਤ ਪਾਵੋ ਸਹਿਜ ਹਰੇ। ਮਨ ਬਾਹਰ ਜਿੰਨਾ ਮਰਜ਼ੀ ਭਟਕ ਲੈ, ਤੈਨੂੰ ਬਾਹਰੋਂ ਕੁਝ ਨਹੀਂ ਮਿਲਣਾ। ਜੇ ਤੈਨੂੰ ਰੱਬ ਮਿਲਣਾ ਹੈ ਤੇ ਮਨ ਅੰਦਰੋਂ ਮਿਲਣਾ ਹੈ। ਰੱਬ ਅੰਦਰੋਂ ਮਿਲਣਾ, ਅੰਦਰ ਖੋਜ ਕਰ। ਜਿਹਨੂੰ ਮਹਾਰਾਜ ਰੋਜ਼ ਕਹਿੰਦੇ ਆ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਜਾਂ ਮਹਾਰਾਜ ਨੇ ਆਖਿਆ ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਆਖਦੇ ਮੈਂ ਬਾਹਰ ਲੱਭਦਾ ਰਿਹਾ ਸਾਰੀ ਜ਼ਿੰਦਗੀ ਨਾ, ਮਨ ਬਾਹਰ ਲੱਭਦਾ ਰਿਹਾ, ਪਰ ਜਿੱਦਣ ਮਨ ਅੰਦਰ ਟਿਕ ਗਿਆ, ਮਨ ਨੇ ਅੰਦਰ ਟਿਕ ਕੇ ਰੱਬ ਨੂੰ ਲੱਭਣਾ ਸ਼ੁਰੂ ਕਰ ਦਿੱਤਾ, ਕਹਿ ਦਿੱਤਾ ਗੁਰੂ ਨੇ ਅੰਦਰੋਂ ਹੀ ਰੱਬ ਨੂੰ ਬੈਠਾ ਹੋਇਆ ਦਿਖਾ ਦਿੱਤਾ ਹੈ। ਤੇ ਉਹ ਹੈ ਵੀ ਅੰਦਰ, ਬਾਹਰ ਰੱਬ ਦਾ ਕੋਈ ਠਿਕਾਣਾ ਨਹੀਂ ਹੈ ਵੀ ਹਾਂ ਫਲਾਣੀ ਥਾਂ ਤੇ ਜਾਓ ਰੱਬ ਮਿਲ ਜੇਗਾ। ਨਾ, ਰੱਬ ਜਿਨ੍ਹਾਂ ਨੂੰ ਵੀ ਅੱਜ ਤੱਕ ਮਿਲਿਆ ਜੀ, ਰੱਬ ਹਮੇਸ਼ਾ ਅੰਦਰੋਂ ਹੀ ਮਿਲਿਆ ਹੈ, ਬਾਹਰੋਂ ਨਹੀਂ ਮਿਲਿਆ ਕਿਤੇ ਵੀ। ਮਹਾਰਾਜ ਤਾਂ ਕਹਿ ਰਿਹਾ, ਕਹਾਂ ਚਲੋ ਮਨ ਰਹੋ ਘਰੇ, ਗੁਰਮੁਖ RAM ਨਾਮ ਤ੍ਰਿਪਤਾਸੇ। ਜਿਹੜੇ ਗੁਰਮੁਖ ਸੱਜਣ ਨੇ ਉਹਨਾਂ ਨੇ ਪਰਮਾਤਮਾ ਦੇ ਨਾਮ ਨੂੰ ਜਪਿਆ ਤੇ ਤ੍ਰਿਪਤ ਹੋ ਗਏ ਆ। ਉਹਨਾਂ ਦੇ ਅੰਦਰ ਕੋਈ ਪਿਆਸ ਨਹੀਂ ਰਹੀ, ਹੁਣ ਭੁੱਖ ਨਹੀਂ ਰਹੀ, ਉਹ ਤ੍ਰਿਪਤ ਹੋ ਗਏ, ਕਿਉਂਕਿ ਉਹਨਾਂ ਨੇ ਨਾਮ ਜਪਦਿਆਂ ਹੋਇਆਂ, ਬੰਦਗੀ ਕਰਦਿਆਂ ਹੋਇਆਂ ਮਨ ਨੂੰ ਅੰਦਰੋਂ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹ ਰੱਜਦੇ ਆ। ਫਿਰ ਰਹਾਉ ਦੀਆਂ ਤੁਕਾਂ ਤੋਂ ਬਾਅਦ ਮਹਾਰਾਜ ਕਹਿੰਦੇ ਆ, ਕਾਮ ਕ੍ਰੋਧ ਮਨ ਮੋਹ ਸਰੀਰਾ, ਲਬ ਲੋਭ ਅਹੰਕਾਰ ਸੋ ਪੀਰਾ। ਮਨੁੱਖ ਤੂੰ ਕਾਮ ਵਿੱਚ ਖਜਿਤੈ, ਕ੍ਰੋਧ ਦਾ ਭਰਿਆ ਹੋਇਆ, ਤੇਰਾ ਮਨ ਸਰੀਰ ਦੇ ਮੋਹ ਵਿੱਚ ਲੱਗਾ ਹੋਇਆ ਹੈ, ਲਾਲਚ ਬਹੁਤ ਹੈ ਤੇਰੇ ਵਿੱਚ, ਲੋਭ ਦਾ ਤੂੰ ਭਰਿਆ ਪਿਆ, ਹੰਕਾਰ ਦੀ ਪੀੜਾ ਤੈਨੂੰ ਹੈ, ਹੰਕਾਰ ਵੀ ਤੇਰੇ ਸਿਰ ਚੜ੍ਹ ਕੇ ਬੋਲਦਾ ਹੈ, ਤੇ ਇਸੇ ਹੰਕਾਰ ਦੀ ਪੀੜਾ ਤੈਨੂੰ ਵਿਆਕੁਲ ਵੀ ਕਰਦੀ ਹੈ। ਮਹਾਰਾਜ ਕਹਿਣ ਲੱਗੇ ਭਾਈ ਹੁਣ ਇੰਨੇ ਵਿਕਾਰ ਨੇ, ਕਾਮ ਹੈ, ਕ੍ਰੋਧ ਹੈ, ਮੋਹ ਹੈ, ਲੋਭ ਹੈ, ਹੰਕਾਰ ਹੈ। ਸਤਿਗੁਰੂ ਜੀ ਕਹਿਣਗੇ ਜਿੱਥੇ ਇੰਨੇ ਵਿਕਾਰ ਹੋਣ ਉੱਥੇ ਧੀਰਜ ਥੋੜਾ ਹੋਏਗਾ, ਉੱਥੇ ਮਨ ਨੂੰ ਹੌਸਲਾ ਥੋੜਾ ਮਿਲਣਾ। ਮਨ ਨੂੰ ਹੌਸਲਾ ਤੇ ਮਿਲਣਾ ਭਾਈ ਨਾਮ ਨਾਲ, ਪਰ ਜਿੱਥੇ ਇੰਨੇ ਵਿਕਾਰ ਹੋਣ ਉੱਥੇ ਬੰਦਾ ਨਾਮ ਕਿੱਥੇ ਜਪਦਾ। ਇਹ ਤੇ ਗੁਰੂ ਜੀ ਦੀ ਮੱਤ ਹੋਵੇ ਤੇ ਬੰਦਾ ਨਾਮ ਵਾਲੇ ਪਾਸੇ ਚੱਲ ਪੈਂਦੇ ਨੇ, ਤੇ ਇੰਨੇ ਜੇ ਵਿਕਾਰ ਬੰਦੇ ਦੀ ਜ਼ਿੰਦਗੀ ਤੇ ਹਾਵੀ ਹੋਣ, ਨਾਮ ਵਾਲੇ ਪਾਸੇ ਤੁਰਨ ਨਹੀਂ ਦਿੰਦੇ। ਵਿਕਾਰ ਤੇ ਇੱਕ ਹੀ ਬਹੁਤ ਹੁੰਦਾ, ਇਹ ਤੇ ਜਦੋਂ ਪੰਜ ਪੰਜ ਵਿਕਾਰ ਇਕੱਠੇ ਬੰਦੇ ਤੇ ਹਾਵੀ ਹੁੰਦੇ ਆ ਜੀ, ਇਹਨੂੰ ਫਿਰ ਬੰਦੇ ਨੂੰ ਸੁੱਝਦਾ ਕੁਝ ਨਹੀਂ ਹੈ। ਜੇ ਇੱਕ ਖਿਆਲ ਤੋਂ ਬਚਦਾ ਦੂਜੇ ਤੇ ਆ ਜਾਂਦੇ ਆ, ਉੱਤੇ ਤੋਂ ਬਚਦਾ ਤੀਜੇ ਤੇ ਖਿਆਲ ਆ ਜਾਂਦੇ ਆ। ਇਸ ਕਰਕੇ ਮਹਾਰਾਜ ਕਹਿਣ ਲੱਗੇ RAM ਨਾਮ ਬਿਨ ਕਿਉਂ ਮਨ ਧੀਰਾ?
ਕਿਉਂ ਮਨ ਧੀਰਾ?
ਵਾਹਿਗੁਰੂ ਜੀ ਦੇ ਨਾਮ ਤੋਂ ਬਨ ਬਿਨਾਂ ਕਦੀ ਧੀਰਜ ਨਹੀਂ ਆਉਂਦਾ ਜ਼ਿੰਦਗੀ 'ਚ, ਕਿਉਂਕਿ ਬੰਦਾ ਵਿਆਕੁਲ ਰਹਿੰਦਾ, ਇਹਨਾਂ ਵਿਕਾਰਾਂ ਵਿੱਚ ਬੇਹਬਲ ਹੋਇਆ ਰਹਿੰਦਾ।
ਵਾਹਿਗੁਰੂ ਜੀ ਦੇ ਨਾਮ ਤੋਂ ਬੰਨ ਬਿਨਾਂ ਕਦੀ ਧੀਰਜ ਨਹੀਂ ਆਉਂਦਾ ਜ਼ਿੰਦਗੀ, ਕਿਉਂਕਿ ਬੰਦਾ ਵਿਆਕੁਲ ਰਹਿੰਦਾ, ਇਹਨਾਂ ਵਿਕਾਰਾਂ ਵਿੱਚ ਬੇਬਲ ਹੋਇਆ ਰਹਿੰਦਾ।
ਫਿਰ ਮਹਾਰਾਜ ਕਹਿਣ ਲੱਗੇ, ਅੰਤਰ ਨਾਵਨ ਸਾਚ ਪਛਾਣੈ, ਅੰਤਰ ਕੀ ਗਤ ਗੁਰਮੁਖ ਜਾਣੈ, ਸਾਚ ਸ਼ਬਦ ਬਿਨ ਮਹਿਲ ਨਾ ਪਛਾਣੈ।
ਫਿਰ ਮਹਾਰਾਜ ਕਹਿਣ ਲੱਗੇ, ਅੰਤਰ ਨਾਵਨ ਸਾਚ ਪਛਾਣੈ, ਅੰਤਰ ਕੀ ਗਤ ਗੁਰਮੁਖ ਜਾਣੈ, ਸਾਚ ਸ਼ਬਦ ਬਿਨ ਮਹਿਲ ਨਾ ਪਛਾਣੈ।
ਮਹਾਰਾਜ ਕਹਿਣ ਲੱਗੇ, ਜਿਸ ਰੱਬ ਦੇ ਮਹੱਲਾਂ ਵਿੱਚ ਟਿਕਣਾ ਸੀ ਜਾ ਕੇ, ਨਿੱਜ ਘਰ ਵਿੱਚ ਟਿਕਣਾ ਸੀ ਨਾ, ਨਾਮ ਦੀ ਕਮਾਈ ਤੋਂ ਬਿਨਾਂ, ਸ਼ਬਦ ਤੋਂ ਬਿਨਾਂ ਨਿੱਜ ਘਰ ਵਿੱਚ ਕਦੀ ਨਹੀਂ ਵਸਿਆ ਜਾਂਦਾ।
ਮਹਾਰਾਜ ਕਹਿੰਦੇ ਜਿਸ ਰੱਬ ਦੇ ਮਹੱਲਾਂ ਵਿੱਚ ਟਿਕਣਾ ਸੀ ਜਾ ਕੇ, ਨਿੱਜ ਘਰ ਵਿੱਚ ਟਿਕਣਾ ਸੀ ਨਾ, ਨਾਮ ਦੀ ਕਮਾਈ ਤੋਂ ਬਿਨਾਂ, ਸ਼ਬਦ ਤੋਂ ਬਿਨਾਂ ਨਿੱਜ ਘਰ ਵਿੱਚ ਕਦੀ ਨਹੀਂ ਵਸਿਆ ਜਾਂਦਾ।
ਜਿਹਨੂੰ ਮਹਾਰਾਜ ਕਹਿੰਦੇ ਆ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਜਿਹਨੂੰ ਮਹਾਰਾਜ ਕਹਿੰਦੇ ਆ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਗੁਰੂ ਉਦਣ ਤੇਰੇ ਕੰਮ ਰਾਸ ਕਰੇਗਾ ਜਿੱਦਣ ਤੂੰ ਆਪਣੇ ਥਿਰ ਘਰ ਵਿੱਚ ਟਿਕ ਜਾਏਗਾ।
ਗੁਰੂ ਉਦਣ ਤੇਰੇ ਕੰਮ ਰਾਸ ਕਰੇਗਾ ਜਿੱਦਣ ਤੂੰ ਆਪਣੇ ਥਿਰ ਘਰ ਵਿੱਚ ਟਿਕ ਜਾਏਗਾ।
ਉਹ ਥਿਰ ਘਰ ਕਿਹੜਾ ਹੈ?
ਹੁਣ ਥਿਰ ਘਰ ਕਿਹੜਾ ਹੈ?
ਉਹ ਥਿਰ ਘਰ ਹੈ ਜਿਸ ਦਿਨ ਮੇਰਾ ਮਨ ਬਿਲਕੁਲ ਅਡੋਲ ਹੋ ਗਿਆ, ਜਿੱਦਣ ਮੇਰਾ ਮਨ ਬਿਲਕੁਲ ਇੱਕ ਥਾਂ ਤੇ ਟਿਕ ਗਿਆ।
ਉਹ ਥਿਰ ਘਰ ਹੈ ਜਿਸ ਦਿਨ ਮੇਰਾ ਮਨ ਬਿਲਕੁਲ ਅਡੋਲ ਹੋ ਗਿਆ, ਜਿੱਦਣ ਮੇਰਾ ਮਨ ਬਿਲਕੁਲ ਇੱਕ ਥਾਂ ਤੇ ਟਿਕ ਗਿਆ।
ਇਹਨੂੰ ਅੰਦਰੋਂ ਹੀ ਰੱਬ ਲੱਭਦਾ, ਤੇ ਜਿਹੜਾ ਰੱਬ ਸਾਡੇ ਹਿਰਦੇ ਘਰ ਵਿੱਚ ਬੈਠਾ ਹੋਇਆ।
ਇਹਨੂੰ ਅੰਦਰੋਂ ਹੀ ਰੱਬ ਲੱਭਦਾ ਹੈ, ਜਿਹੜਾ ਰੱਬ ਸਾਡੇ ਹਿਰਦੇ ਘਰ ਵਿੱਚ ਬੈਠਾ ਹੋਇਆ।
ਜਿੱਦਣ ਮਨ ਇੱਕ ਥਾਂ ਤੇ ਟਿਕ ਗਿਆ ਨਾ ਜੀ, ਸਮਝ ਲਓ ਉਦਣ ਮਨ ਥਿਰ ਘਰ ਵਿੱਚ ਟਿਕ ਜਾਏਗਾ।
ਜਿੱਦਣ ਮਨ ਇੱਕ ਥਾਂ ਤੇ ਟਿਕ ਗਿਆ ਨਾ ਜੀ, ਸਮਝ ਲਓ ਉਦਣ ਮਨ ਥਿਰ ਘਰ ਵਿੱਚ ਟਿਕ ਜਾਏਗਾ।
ਪਰ ਜਿੰਨਾ ਚਿਰ ਮਨ ਬਾਹਰ ਭਟਕਦਾ ਹੈ, ਓਨਾ ਚਿਰ ਥਿਰ ਘਰ ਵਿੱਚ ਨਹੀਂ ਟਿਕੇਗਾ।
ਪਰ ਜਿੰਨਾ ਚਿਰ ਮਨ ਬਾਹਰ ਭਟਕਦਾ ਹੈ, ਓਨਾ ਚਿਰ ਥਿਰ ਘਰ ਵਿੱਚ ਨਹੀਂ ਟਿਕੇਗਾ।
ਹਜ਼ੂਰ ਕਹਿਣ ਲੱਗੇ, ਤਾਂ ਟਿਕਣਾ ਹੈ ਜਿੱਦਣ ਤੂੰ ਆਪਣੇ ਅੰਦਰ ਪਰਮਾਤਮਾ ਦੇ ਨਾਮ ਨੂੰ ਪਹਿਚਾਣ ਕੇ ਆਪਣੇ ਅੰਦਰ ਨਾਮ ਦੇ ਅੰਮ੍ਰਿਤ ਜਲ ਵਿੱਚ ਇਸ਼ਨਾਨ ਕਰੇਗਾ, ਕਿਉਂਕਿ ਤੇਰੇ ਲਈ ਸਭ ਤੋਂ ਵੱਡਾ ਤੀਰਥ ਨਾਮ ਹੈ।
ਹਜ਼ੂਰ ਕਹਿਣ ਲੱਗੇ, ਤਾਂ ਟਿਕਣਾ ਜਿੱਦਣ ਤੂੰ ਆਪਣੇ ਅੰਦਰ ਪਰਮਾਤਮਾ ਦੇ ਨਾਮ ਨੂੰ ਪਹਿਚਾਣ ਕੇ ਆਪਣੇ ਅੰਦਰ ਨਾਮ ਦੇ ਅੰਮ੍ਰਿਤ ਜਲ ਵਿੱਚ ਇਸ਼ਨਾਨ ਕਰੇਗਾ, ਕਿਉਂਕਿ ਤੇਰੇ ਲਈ ਸਭ ਤੋਂ ਵੱਡਾ ਤੀਰਥ ਨਾਮ ਹੈ।
ਤੇ ਇਸ ਨਾਮ ਦੇ ਤੀਰਥ ਤੇ ਇਸ਼ਨਾਨ ਕਰਨ ਲਈ ਤੈਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈ, ਤੈਨੂੰ ਆਪਣੇ ਅੰਦਰ ਹੀ ਚੁੱਭੀਆਂ ਲਾਉਣੀਆਂ ਪੈਣੀਆਂ ਨੇ, ਅੰਦਰ ਹੀ।
ਇਸ ਨਾਮ ਦੇ ਤੀਰਥ ਤੇ ਇਸ਼ਨਾਨ ਕਰਨ ਲਈ ਤੈਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈ, ਤੈਨੂੰ ਆਪਣੇ ਅੰਦਰ ਹੀ ਚੁੱਭੀਆਂ ਲਾਉਣੀਆਂ ਪੈਣੀਆਂ ਨੇ, ਅੰਦਰ ਹੀ।
ਜਿਹਨੂੰ ਮਹਾਰਾਜ ਕਹਿੰਦੇ ਆ, ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ।
ਜਿਹਨੂੰ ਮਹਾਰਾਜ ਕਹਿੰਦੇ ਆ, ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ।
ਸਤਿਗੁਰੂ ਕਹਿਣ ਲੱਗੇ, ਗਿਆਨ ਨਾਲ ਅੰਦਰ ਹੀ ਇਸ਼ਨਾਨ ਕਰਨਾ, ਅੰਦਰ ਹੀ ਚੁੱਭੀਆਂ ਲਾਉਣੀਆਂ ਨੇ।
ਸਤਿਗੁਰੂ ਕਹਿਣ ਲੱਗੇ, ਗਿਆਨ ਨਾਲ ਅੰਦਰ ਹੀ ਇਸ਼ਨਾਨ ਕਰਨਾ, ਅੰਦਰ ਹੀ ਚੁੱਭੀਆਂ ਲਾਉਣੀਆਂ ਨੇ।
ਇਸ ਮਨ ਨੂੰ ਅੰਤਰ ਆਤਮੇ ਆਰਾਧਨਾ ਹੈ।
ਇਸ ਮਨ ਨੂੰ ਅੰਤਰ ਆਤਮੇ ਆਰਾਧਨਾ ਹੈ।
ਜਿਹੜਾ ਮਨ ਨੂੰ ਅੰਦਰ ਟਿਕਾਉਣ ਦੀ ਗੱਲ ਹੈ, ਉਹ ਤੀ ਇਸੇ ਤੀਰਥ ਤੇ ਇਸ਼ਨਾਨ ਕਰਵਾਉਣ ਦੀ ਗੱਲ ਹੈ।
ਜਿਹੜਾ ਮਨ ਨੂੰ ਅੰਦਰ ਟਿਕਾਉਣ ਦੀ ਗੱਲ ਹੈ, ਉਹ ਇਸੇ ਤੀਰਥ ਤੇ ਇਸ਼ਨਾਨ ਕਰਵਾਉਣ ਦੀ ਗੱਲ ਹੈ।
ਜਦੋਂ ਮਨ ਤੁਹਾਡਾ ਅੰਦਰ ਟਿਕੇਗਾ ਤੇ ਸਮਝ ਲਓ ਤੁਹਾਡਾ ਮਨ ਰੋਜ਼ ਨਾਮ ਵਿੱਚ ਜੁੜਦਾ, ਸੁਰਤ ਲੱਗਦੀ ਹੈ, ਲਿਵ ਲੱਗਦੀ ਹੈ।
ਜਦੋਂ ਮਨ ਤੁਹਾਡਾ ਅੰਦਰ ਟਿਕੇਗਾ ਤੇ ਸਮਝ ਲਓ ਤੁਹਾਡਾ ਮਨ ਰੋਜ਼ ਨਾਮ ਵਿੱਚ ਜੁੜਦਾ, ਸੁਰਤ ਲੱਗਦੀ ਹੈ, ਲਿਵ ਲੱਗਦੀ ਹੈ।
ਇਹਦਾ ਮਤਲਬ ਸਹੀ ਤੀਰਥ ਤੇ ਇਸ਼ਨਾਨ ਕਰ ਰਿਹਾ ਹੈ, ਚੁੱਭੀਆਂ ਲਾ ਰਿਹਾ ਮਨ ਨਾਮ ਵਿੱਚ।
ਇਹਦਾ ਮਤਲਬ ਸਹੀ ਤੀਰਥ ਤੇ ਇਸ਼ਨਾਨ ਕਰ ਰਿਹਾ, ਚੁੱਭੀਆਂ ਲਾ ਰਿਹਾ ਮਨ ਨਾਮ ਵਿੱਚ।
ਫਿਰ ਮਹਾਰਾਜ ਜੀ ਕਹਿੰਦੇ ਆ, ਇਸੇ ਨਾਮ ਨੂੰ ਜਪ ਕੇ ਬੰਦੇ ਨੂੰ ਧੀਰਜ ਲੱਭਦਾ।
ਫਿਰ ਮਹਾਰਾਜ ਜੀ ਕਹਿੰਦੇ ਆ, ਇਸੇ ਨਾਮ ਨੂੰ ਜਪ ਕੇ ਬੰਦੇ ਨੂੰ ਧੀਰਜ ਲੱਭਦਾ।
ਫਿਰ ਅਖੀਰ ਦਾ ਜਿਹੜਾ ਪਦ ਹੈ, ਮਹਾਰਾਜ ਨੇ ਆਖਿਆ, ਨਿਰੰਕਾਰ ਮਹਿ ਆਕਾਰ ਸਮਾਵੈ।
ਫਿਰ ਅਖੀਰ ਦਾ ਜਿਹੜਾ ਪਦ ਹੈ, ਮਹਾਰਾਜ ਨੇ ਆਖਿਆ, ਨਿਰੰਕਾਰ ਮਹਿ ਆਕਾਰ ਸਮਾਵੈ।
ਜਿਹੜਾ ਨਿਰੰਕਾਰ ਹੈ,
ਜਿਹੜਾ ਨਿਰੰਕਾਰ ਹੈ,
ਤੇ ਜਿਹੜਾ ਆਕਾਰ ਹੈ, ਆਕਾਰ ਹੈ ਸੰਸਾਰ। ਸੰਸਾਰ ਵਿੱਚ ਨਿਰੰਕਾਰ ਵਸਦਾ ਹੈ। ਨਿਰੰਕਾਰ ਦਾ ਨਿਰਗੁਣ ਸਰੂਪ ਹੈ ਤੇ ਸਰਗੁਣ ਹੈ। ਜਿਹੜਾ ਨਿਰਗੁਣ ਸਰੂਪ ਹੈ, ਨਿਰਗੁਣ ਸਰੂਪ ਵਿੱਚ ਪਰਮਾਤਮਾ ਸਾਰੇ ਬ੍ਰਹਿਮੰਡ ਵਿੱਚ ਹੈ। ਜਿੰਨੇ ਆਕਾਰ ਬਣਾਏ ਪਰਮਾਤਮਾ ਨੇ, ਇੱਕ ਇੱਕ ਆਕਾਰ ਵਿੱਚ ਵਸਿਆ ਹੋਇਆ ਉਹ। ਨਿਰੰਕਾਰ ਮਹਿ ਆਕਾਰ ਸਮਾਵੈ, ਉਸੇ ਨਿਰੰਕਾਰ ਵਿੱਚ ਸਾਰਾ ਸੰਸਾਰ ਵਸਦਾ ਹੈ। ਸਾਰਾ ਸੰਸਾਰ ਨਿਰੰਕਾਰ ਵਿੱਚ ਵਸੈ, ਜਿਹਨੂੰ ਮਹਾਰਾਜ ਨੇ ਖਾਲਕ ਖਲਕ ਮਹਿ ਖਲਕ ਵਸੈ ਰੱਬ ਮਾਹੀ। ਜਿਹੜਾ ਖਾਲਕ ਹੈ ਉਹ ਖਲਕਤ ਵਿੱਚ ਵਸਦਾ ਹੈ, ਆਪਣੀ ਬਣਾਈ ਹੋਈ ਕੁਦਰਤ ਵਿੱਚ ਵਸਦਾ ਹੈ। ਬਲਿਹਾਰੀ ਕੁਦਰਤ ਵਸਿਆ, ਉਹਨੇ ਕੁਦਰਤ ਨੂੰ ਆਕਾਰ ਦੇ ਦਿੱਤਾ, ਹਨਾ ਜੀ। ਹੁਣ ਅਸੀਂ ਸਾਰੇ ਜੀਵ ਕੁਦਰਤ ਵਿੱਚ ਆਉਂਦੇ ਆ, ਉਹ ਹਰ ਇੱਕ ਜੀਵ ਵਿੱਚ ਵਸਦਾ ਹੈ। ਸਾਡੇ ਆਕਾਰ ਨੇ, ਪਰ ਜਿਹੜਾ ਰੱਬ ਹੈ ਉਹਦਾ ਕੋਈ ਆਕਾਰ ਨਹੀਂ, ਉਹ ਨਿਰੰਕਾਰ ਹੈ। ਤਾਂ ਆਖਿਆ ਨਿਰੰਕਾਰ ਮਹਿ ਆਕਾਰ ਸਮਾਵੈ, ਅਕਲ ਕਲਾ ਸੱਚ ਸਾਚ ਟਿਕਾਵੈ। ਤੇ ਜਿਹੜਾ ਜੀਵ ਪਰਮਾਤਮਾ ਵਿੱਚ ਸਮਾ ਜਾਂਦਾ, ਯਾਦ ਰੱਖਿਓ, ਕਿਉਂਕਿ ਤੁਹਾਡਾ ਮਨ ਰੱਬ ਵਿੱਚ ਸਮਾਏਗਾ। ਛੋਟੀ ਚੀਜ਼ ਵੱਡੇ ਵਿੱਚ ਸਮਾਉਂਦੀ ਹੈ, ਯਾਦ ਰੱਖਿਓ। ਰੱਬ ਸਮੁੰਦਰ ਹੈ ਤੇ ਅਸੀਂ ਇੱਕ ਬੂੰਦ ਵਰਗੇ ਹਾਂ। ਬੂੰਦ ਰੱਬ ਵਿੱਚ ਸਮਾਏਗੀ, ਪਤਾ ਨਹੀਂ ਲੱਗਣਾ ਕਿੱਥੇ ਚਲੀ ਗਈ ਹੈ। ਤੇ ਰੱਬ ਸਾਡੇ ਵਿੱਚ ਸਮਾ ਜਾਏ, ਇਹ ਬੜਾ ਔਖਾ ਹੈ। ਇਸ ਕਰਕੇ ਜਿਹੜਾ ਜਿਹੜੀ ਜੁਗਤ ਹੈ ਨਾ ਜੀ, ਉਹ ਗੁਰਮੁਖ ਆਪਣੇ ਆਪ ਨੂੰ ਰੱਬ ਵਿੱਚ ਅਭੇਦ ਕਰਦੇ ਆ। ਉਹ ਰੱਬ ਨੂੰ ਆਪਣੇ ਵਿੱਚ ਲਿਆਉਣ ਦੀ ਕੋਸ਼ਿਸ਼ ਨਹੀਂ ਕਰਦੇ। ਉਹ ਨਾਮ ਜਪ ਕੇ ਅੰਤਰ ਆਤਮੇ ਪਰਮਾਤਮਾ ਵਿੱਚ ਅਭੇਦ ਹੋ ਜਾਂਦੇ ਆ ਉਸ ਰੱਬ ਵਿੱਚ। ਮਹਾਰਾਜ ਨੇ ਤਾਂ ਆਖਿਆ ਨਿਰੰਕਾਰ ਮੈਂ ਆਕਾਰ ਸਮਾਵੈ, ਅਕਲ ਕਲਾ ਸੱਚ ਸਾਚ ਟਿਕਾਵੈ। ਜਿਹੜਾ ਸੱਚਾ ਪਰਮਾਤਮਾ ਹੈ ਉਹ ਸੱਚੇ ਨਾਮ ਦੇ ਜਰੀਏ ਤੇਰੀ ਸੁਰਤ ਵਿੱਚ ਇੱਕਮਿਕ ਹੋ ਜਾਂਦਾ ਹੈ, ਟਿਕ ਜਾਂਦਾ ਹੈ। ਤੇ ਮਹਾਰਾਜ ਆਖਦੇ ਜਿਹੜਾ ਇਹ ਮਨੁੱਖ ਐਸਾ ਆਪਣੇ ਜੀਵਨ ਵਿੱਚ ਤਜਰਬਾ ਕਮਾਉਂਦਾ ਹੈ ਨਾ, ਜੀਵਨ ਵਿੱਚੋਂ ਐਵੇਂ ਪ੍ਰੈਕਟੀਕਲ ਕਰਦਾ ਹੈ ਕਿ ਪਰਮਾਤਮਾ ਦੇ ਨਾਮ ਨੂੰ ਜਪ ਕੇ ਉਹਦੇ ਵਿੱਚ ਅਭੇਦ ਹੋਣ ਦਾ ਯਤਨ ਕਰਦਾ ਹੈ, ਸੁਰਤ ਨੂੰ ਟਿਕਾਉਂਦਾ ਹੈ, ਲਿਵ ਜੋੜਦਾ ਹੈ। ਸਤਿਗੁਰੂ ਜੀ ਕਹਿਣ ਲੱਗੇ ਫਿਰ ਇਹੋ ਜਿਹਾ ਬੰਦਾ ਬਾਰ-ਬਾਰ ਗਰਭ ਜੂਨ ਵਿੱਚ ਨਹੀਂ ਆਉਂਦਾ। ਸੋ ਨਰ ਗਰਭ ਜੋਨ ਨਹੀਂ ਆਵੈ, ਭਾਵ ਉਹਦਾ ਜਨਮ ਮਰਨ ਨਹੀਂ ਹੁੰਦਾ। ਉਹ ਨਾਮ ਵਿੱਚ ਅਭੇਦ ਹੋ ਕੇ ਆਪਣਾ ਜਨਮ ਅਤੇ ਮਰਨ ਕੱਟ ਲੈਂਦਾ ਹੈ। ਅੱਜ ਸਤਿਗੁਰੂ ਜੀ ਨੇ ਇੱਥੇ ਅਸੀਂ ਚਾਰ ਪਦੇ ਦੇਖੇ ਨੇ, ਬਾਕੀ ਚਾਰ ਪਦੇ ਅਸੀਂ ਕੱਲ੍ਹ ਦੇ ਦੀਵਾਨਾਂ ਵਿੱਚ ਵਿਚਾਰਾਂਗੇ ਇਸ ਸ਼ਬਦ ਦੇ। ਤੇ ਅੱਜ ਮਹਾਰਾਜ ਇਹੀ ਕਹਿ ਰਹੇ ਆ, ਜਿੰਨਾ ਚਿਰ ਅੰਤਰ ਆਤਮੇ ਆਪਣੇ ਅੰਦਰੋਂ ਕੋਈ ਨਾਮ ਨੂੰ ਨਹੀਂ ਜਪਾਏਗਾ, ਪਰਮਾਤਮਾ ਦੇ ਨਾਲ ਟਿਕੇਗਾ ਨਹੀਂ, ਸੁਰਤ ਨੂੰ ਜੋੜੇਗਾ ਨਹੀਂ, ਓਨਾ ਚਿਰ ਰੂਹਾਨੀਅਤ ਨੂੰ ਕਮਾਇਆ ਨਹੀਂ ਜਾਣਾ। ਕਿਉਂਕਿ ਇੱਥੇ ਜਿਹੜਾ ਗੁਰੂ ਸਾਹਿਬ ਜੀ ਦਾ ਸਿਧਾਂਤ ਹੈ, ਉਹ ਇਹ ਵੀ ਗੱਲੀ ਜੋਗ ਨਾ ਹੋਈ ਹੈ ਨਾ। ਗੱਲਾਂ ਨਾਲ ਨਹੀਂ ਰੱਬ ਨਾਲ ਕਦੀ ਜੁੜਿਆ ਜਾਂਦਾ ਜੀ, ਰੱਬ ਨਾਲ ਜੁੜਿਆ ਜਾਂਦਾ ਉਹਦਾ ਨਾਮ ਜਪ ਕੇ, ਅੰਤਰਾਤਮ ਇੱਕ ਮਨ ਇੱਕ ਚਿੱਤ ਹੋ ਕੇ। ਤੇ ਸਤਿਗੁਰੂ ਜੀ ਕਿਰਪਾ ਕਰਨ, ਆਓ ਸਾਰੇ ਜੁੜਿਓ ਵਾਹਿਗੁਰੂ ਜੀ ਦੇ ਨਾਮ ਨਾਲ, ਕੋਈ ਰਸਨਾ ਵਾਂਝੀ ਨਾ ਰਹੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। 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 ਵਾਹਿਗੁਰੂ ਜੀ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ। ਸਤਿਗੁਰੂ ਜੀ ਮਿਹਰ ਕਰਨ, ਹੋਈਆਂ ਬੇਅੰਤ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ ਜੀ। ਸਤਿਗੁਰੂ ਜੀ ਆਪ ਜੀ ਸਮੂਹ ਸੰਗਤ ਬਖਸ਼ਣ ਯੋਗ ਹੋ ਬਖਸ਼ ਦਿਆ ਜੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।